ਆਖੀ ਜਾਂਦੀ ਐ ਛੇਤੀ ਆਓ, ਛੇਤੀ ਆਓ। ਖਰੇ ਕੀ ਗੱਲ ਵੈ, ਜਾ ਕੇ ਤਾਂ ਲੈਣੀ ਆ ਪਤਾ। ਇਹ ਕਿਹੜੀ ਚੰਗੀ ਐ? ਚੰਗਾ ਤੇ ਇੱਥੇ ਕੋਈ ਵੀ ਨਹੀਂ। ਜਾ ਕੇ ਕਰਨੀ ਆ ਨਾ, ਪੁੱਛਣੀ ਆ ਨਾ ਕੀ ਗੱਲ ਵੈ, ਮੇਰੀ ਜਾਨ ਮਕਾਈ ਰੱਖਦੇ ਨੇ।
ਲੈ, ਤਾਈ ਜੀ ਆਏ ਨੇ। ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ, ਠੀਕ ਠਾਕ ਆ?
ਆ ਲਿਓ, ਮੈਂ ਹੱਥ ਨਹੀਂ। ਹਾਂਜੀ ਹਾਂਜੀ, ਠੀਕ ਜੀ। ਆ ਜਾਓ ਤਾਈ ਜੀ, ਇੱਥੇ ਬਹਿ ਜਾਓ।
ਕੀ ਗੱਲ ਐ, ਮੈਨੂੰ ਸੁਣਾ ਘੱਲੀ ਜਾਨੀ ਹੈ। ਮੈਂ ਤਾਂ ਆਪਣੇ ਵੱਲੋਂ ਬੜਾ ਚੰਗਾ ਸੋਚਿਆ ਸੀ, ਮੈਂ ਤੁਹਾਨੂੰ ਵੀ ਚੰਗੇ ਸਮਝਿਆ, ਮੈਂ ਉਹਨੂੰ ਵੀ ਚੰਗੀ ਸਮਝਣੀ ਹਾਂ, ਤੇ ਸਗੋਂ ਔਖੀ ਤੇ ਮੈਂ ਹੋ ਗਈ, ਦੋਵਾਂ ਪਾਸਿਆਂ ਦੀਆਂ ਮੈਨੂੰ ਸੁਣਨੀਆਂ ਪੈਣ ਡਈਆਂ ਨੇ। ਮੈਂ ਤੇ ਐਵੇਂ ਹੀ ਰਿਸ਼ਤਾ ਕਰਾਇਆ।
ਤਾਈ ਜੀ, ਤੁਸੀਂ ਮੇਰੀ ਗੱਲ ਤਾਂ ਸੁਣੋ। ਸਾਡੇ 'ਚ ਤਾਂ ਤਾਂ ਗਲਤੀ ਹੋਵੇ ਜਾਂ ਆਪਾਂ ਪੈਸੇ ਨਹੀਂ ਲਾਏ ਜਾਂ ਆਪਾਂ ਕੁੜੀ ਨੂੰ ਤੰਗ ਕੀਤਾ ਹੋਵੇ। ਆਪਾਂ ਤੇ ਕੁੜੀ ਨੂੰ ਚੁੱਕ ਕੇ ਰੱਖਿਆ ਸੀ ਹੱਥਾਂ ਤੇ। ਉਹਦੀ ਮਾਂ ਨੇ ਜੋ ਕੁਛ ਸਾਡੇ ਨਾਲ ਕੀਤਾ, ਉਹ ਬਹਿ ਕੇ ਪੁੱਛੇਗੀ ਤੇ ਫੇਰ ਤੈਨੂੰ ਪਤਾ ਲੱਗੇਗਾ ਵੀ ਸੱਚਾ ਕੌਣ ਆ ਤੇ ਝੂਠਾ ਕੌਣ ਆ।
ਕੋਈ ਨਹੀਂ, ਜਾਨੀ ਆ ਤੇ ਜੀਵਨ ਨੂੰ ਵੀ ਫੋਨ ਕਰਾਂਗੀ, ਉਹਨੂੰ ਵੀ ਆਖਾਂਗੀ ਵੀ ਤੁਹਾਡੀ ਨਹੀਂ ਨਾ ਉਧਰੋਂ ਦੀ ਬਣਦੀ ਤੇ ਦਿਨ ਮਿਥੋ, ਦਿਨ ਮਿਥੋ ਤੇ ਸਾਰੇ ਭੈਣ ਭਰਾ ਇਕੱਠੇ ਹੋ ਕੇ ਤੇ ਗੱਲ ਮੁਕਾ ਦੇਗੇ।
ਤਾਈ ਜੀ, ਇਹ ਗੱਲ ਮੈਂ ਤੁਹਾਨੂੰ ਕਹਿਣੀ ਸੀ, ਪਰ ਹੁਣ ਇਹਨਾਂ ਦੀ ਨਵੀਂ ਕਰਤੂਤ ਸੁਣੋ।
ਦੱਸ ਕਿਹੜੀ ਕੀਤੀ ਐ?
ਕੁਛ ਨਹੀਂ, ਅਸੀਂ ਨੂੰਹ ਨੂੰ ਆਖਿਆ ਤੇ ਆਈ ਆ ਬਹਾਨਾ ਲਾ ਕੇ ਵਿਆਹ ਦਾ ਵੀ ਇਹ ਮੇਰੇ ਭਤੀਏ ਦਾ ਵਿਆਹ ਵਾ, ਉੱਥੇ ਵਿਆਹ ਵਾ। ਆਈ ਆ, ਲੈ ਗਈ ਆ। ਅਸੀਂ ਆਖਿਆ ਕੋਈ ਨਹੀਂ, ਫਿਰ ਕੀ, ਇਹਦੀ ਮਾਂ ਵਾ, ਇਹਦੇ ਪੇਕੇ ਵਿਆਹ ਤੇ ਲੈ ਜੀ। ਸਗੋਂ ਤੁਰਨ ਲੱਗਿਆ ਮੈਨੂੰ ਆਂਦੀ ਵਹੁਟੀ ਵੀ ਮੰਮੀ ਟੂੰਬਾਂ ਦੇ ਦੋ, ਤੇ ਮੈਂ ਆਖਿਆ ਚੱਲ ਫਿਰ ਕੀ ਆ, ਲੈ ਜਾ ਟੂੰਬਾਂ। ਸਾਨੂੰ ਕੀ ਪਤਾ ਸੀ ਉੱਥੇ ਜਾ ਕੇ ਉਹਦੇ ਆਪੇ ਹੀ ਕੱਪੜੇ ਪਾੜ ਲਏ ਤੇ ਸਾਡੇ ਤੇ ਪਰਚਾ ਕਰਾਤਾ।
ਹੋ, ਇੱਥੋਂ ਤੱਕ ਹੋ ਗਈ ਆ ਗੱਲ?
ਤੇ ਹੋਰ, ਤੂੰ ਤੇ ਕਿਤੇ ਮੁੜ ਕੇ ਫੇਰਾ ਹੀ ਨਹੀਂ ਮਾਰਿਆ ਤੇ ਕਿਤੇ ਸਾਡਾ ਹਾਲ ਤੇ ਪੁੱਛਦੀ, ਅਸੀਂ ਕਿਹੜੇ ਵੇਲਣੇ 'ਚ ਸਾਨੂੰ ਉਹਨੇ ਨਗਾਇਆ ਵਾ।
ਭੈਣਾ, ਬੜਾ ਮਾੜਾ ਉਹਨਾਂ ਵੀ ਕੀਤਾ ਵਾ।
ਤੂੰ ਮੈਨੂੰ ਇਹ ਦੱਸ, ਗਲਤੀ ਸਾਡੀ ਆ? ਅਸੀਂ ਪਰਚਿਆਂ ਵਾਲੇ ਪਾਸੇ ਜੇ ਆਈ, ਅਸੀਂ ਘੱਲ ਦਿੱਤੀ ਇਹਦੇ ਨਾਲ ਵੀ ਚੱਲ ਕੋਈ ਨਹੀਂ, ਮਾਂ ਪਿਓ ਆਇਆ ਲੈਣ। ਸਾਨੂੰ ਹੁਣ ਕੀ ਪਤਾ, ਜੇ ਪਤਾ ਹੁੰਦਾ ਭਲਾ ਮੈਂ ਟੂੰਬਾਂ ਦਿੰਦੀ? ਮੈਂ ਤਾਂ ਕਦੀ ਵੀ ਨਹੀਂ ਦੇਣੀਆਂ। ਮੇਰੀਆਂ ਤਾਂ ਸਾਰੀਆਂ ਟੂੰਬਾਂ ਵੀ ਲੈ ਗਈ ਆ।
ਕਾਹਦਾ ਰੌਲਾ ਪੈਣ ਡਿਆ? ਵੇਖਾਂ ਭਲਾ।
ਹਾਏ ਹਾਏ ਤਾਈ, ਇਹ ਤੇ ਉਹ ਹੀ ਹੈ ਜਿਹਨੇ ਨਵ ਦਾ ਰਿਸ਼ਤਾ ਕਰਾਇਆ ਸੀਗਾ। ਇਹਨੇ ਇੰਨੇ ਚਿਰ ਬਾਅਦ ਕਿੱਥੋਂ ਚੇਤਾ ਆ ਗਿਆ? ਇੰਨੇ ਮਹੀਨੇ ਹੋ ਗਏ ਵੜਨੀ ਤੇ ਅੱਜ ਕਿੱਧਰੋਂ ਆ ਗਈ ਹੈ? ਸੋਨਾ ਤੇ ਸਹੀ ਕਹਿੰਦੀ ਕੀ ਆ, ਤੇ ਸਿਆਪਾ ਸੁਣਦਾ ਵੀ ਨਹੀਂਗਾ। ਜੇ ਬਾਹਰ ਗਈ ਤੇ ਮੰਮੀ ਉੱਥੇ ਮੇਰੇ ਗਲ ਪੈ ਜਾਣਾ ਵਾ ਵੀ ਗੱਲਾਂ ਸੁਣਨ ਆ ਗਈਆਂ। ਹਾਏ, ਹੁਣ ਪਤਾ ਕਿੱਦਾਂ ਲੱਗੇ ਵੀ ਗੱਲਾਂ ਕੀ ਕਰਨ ਡਏ ਆ। ਹਾਏ ਹਾਏ, ਕੁਛ ਨਹੀਂ ਸੁਣ ਡਿਆ ਹੈਗਾ।
ਤੂੰ ਆਂਦੀਆਂ ਵੀ ਟੂੰਬਾਂ ਨਹੀਂ ਮੈਂ ਦੇਣੀਆਂ, ਆਉਣਾ ਵਾ ਨਾ ਮੇਰੇ ਮੁੰਡੇ ਨੇ ਵੀ, ਤੂੰ ਵਿਆਹ ਵੇਖਣਾ ਧੀਏ, ਉਹਨੇ ਵੀ ਆਉਣਾ ਹੀ ਆ, ਤੇ ਉਦੋਂ ਉਹ ਟੂੰਬਾਂ ਲੈ ਆਵੇਗਾ।
ਜੇ ਇਹਨਾਂ ਗੱਲਾਂ ਦਾ ਪਤਾ ਹੁੰਦਾ,
ਤੂੰ ਆ ਕੇ ਆਂਦੀਆਂ ਮੈਂ ਸਾਂਭੀਆਂ ਨੇ।
ਜੇ ਤਾਈ ਜੀ ਇਹਨਾਂ ਗੱਲਾਂ ਦਾ ਪਤਾ ਹੁੰਦਾ, ਇਹਦੀਆਂ ਕੁੰਡੀਆਂ ਮੈਨੂੰ ਨਹੀਂ ਪਤਾ ਵੀ ਇਹ ਆਹ ਕੁਛ ਇਹਦੇ ਢਿੱਡ ਚ ਰਿੱਝਣ ਡਿਆ ਵਾ। ਮੈਨੂੰ ਕੀ ਪਤਾ, ਮੈਂ ਤੇ ਚੁੱਕ ਕੇ ਦੇਤੀਆਂ ਵੀ ਫਿਰ ਕੀ, ਅੱਗੇ ਵੀ ਤੇ ਜਾਂਦੀ ਆਉਂਦੀ ਆ। ਜਦੋਂ ਟੂੰਬਾਂ ਚਲ ਗਈਆਂ, ਘਰ ਚਲ ਗਈ ਤੇ ਆਹ ਕੁਛ ਹੋ ਗਿਆ। ਸਾਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ। ਚਾਨ ਚੱਕ ਪੁਲਿਸ ਆਈ ਆ ਤੇ ਨਿੱਕਾ ਮੁੰਡਾ ਤੇ ਕਿਤੇ ਗਿਆ ਸੀ ਤੇ ਜਿਹੜਾ ਵੱਡਾ ਵਾ ਰੋਟੀ ਖਾਣ ਲੱਗਾ ਤੇ ਪੁਲਿਸ ਵਾਲੇ ਆਏ ਤੇ ਮੁੰਡੇ ਨੂੰ ਚੁੱਕ ਕੇ ਲੈ ਗਏ।
ਇੱਥੋਂ ਤੱਕ ਗੱਲਾਂ ਹੋ ਗਈਆਂ ਤੇ ਫੇਰ ਇਹ ਰਿਸ਼ਤੇ ਰਹਿਣ ਲਈ ਕੋਈ ਗੱਲ ਹੀ ਨਹੀਂ।
ਨਹੀਂ ਤਾਈ ਜੀ, ਹੁਣ ਤੁਸੀਂ ਇੱਕੋ ਕੰਮ ਸਾਡਾ ਕਰੋ, ਉਹਨਾਂ ਨੂੰ ਫੋਨ ਕਰੋ ਤੇ ਜਾਂ ਉਹਨਾਂ ਦੇ ਘਰ ਜਾਓ, ਸਾਡਾ ਕਿਤੇ ਇੱਕ ਦੋਵਾਂ ਦਿਨਾਂ 'ਚ ਬਿਠਾਲ ਕੇ ਨਾ ਸਾਡਾ ਕੰਮ ਮੁਕਾ ਦਿਓ। ਜਿੰਨਾ ਕੁਛ ਹੋ ਗਿਆ ਨਾ, ਹੁਣ ਰਿਸ਼ਤਾ ਰਹਿਣਾ ਨੀ ਗਾ ਇਹ।
ਨਹੀਂ ਰਹਿਣਾ ਚਾਹੀਦਾ ਵੀ ਨਹੀਂ।
ਦਿਲ ਹੀ ਨਹੀਂ ਮਿਲਦੇ ਫਿਰ।
ਬਹੁਤ ਮਾੜਾ ਕੀਤਾ ਉਹਨਾਂ ਵੀ, ਪੁਲਿਸਾਂ ਤੱਕ ਗੱਲਾਂ ਲੈਣ ਦੀਆਂ ਤੇ ਰਹਿਣਾ ਕਿੱਥੋਂ ਵਾ ਰਿਸ਼ਤਾ?
ਉਹਦਾ ਕਿਤੇ ਜਾਓਗੇ ਨਾ ਤੇ ਇੱਕ ਵਾਰੀ ਦੋਵਾਂ ਜੀਆਂ ਨੂੰ ਬਿਠਾਲ ਕੇ ਪੁੱਛਿਓ ਵੀ ਕਿਸੇ ਚੀਜ਼ ਦੀ ਕੁੜੀ ਨੂੰ ਉੱਥੇ ਤੰਗੀ ਸੀ ਜਾਂ ਕੋਈ ਸੁੱਖ ਸਹੂਲਤ ਨਹੀਂ ਮਿਲਦਾ ਜਾਂ ਉਹਨੂੰ ਕੰਮ ਡਾਉਂਦੇ ਸੀ। ਮੈਂ ਤੇ ਤਾਈ ਜੀ ਆਪ ਕੰਮ ਕਰਦੀ ਰਹੀ ਵੀ ਚੱਲ ਇਹ ਪੜ੍ਹਦੀ ਆ, ਇਹਦੇ ਤੇ ਪੈਸੇ ਲੱਗਣ ਡਏ ਨੇ ਤੇ ਇਹਦੀ ਪੜ੍ਹਾਈ ਪੂਰੀ ਹੋ ਜੇ। ਮੈਨੂੰ ਕੀ ਪਤਾ ਸੀ ਵੀ ਐਡਾ ਵੱਡਾ ਇਹਨਾਂ ਨੇ ਝੂਠ ਸਾਡੇ ਨਾਲ ਬੋਲ ਦੇਣਾ।
ਇੰਨਾ ਨਹੀਂ ਕਿਸੇ ਦੇ ਧੀ ਪੁੱਤ ਨੂੰ ਪ- ਸਿਰ ਤੇ ਚਾੜ ਲਈਦਾ। ਤੂੰ ਤੇ ਚਾੜ ਲਈ ਸਿਰ ਤੇ, ਉਹ ਹੁਣ ਸਿਰ ਤੇ ਚੜ ਕੇ ਮੂਤਣ ਡਿਆ ਪਈ ਐ।
ਕੀ ਕਰੀਏ ਹੁਣ, ਸਾਡਾ ਕਿਸ ਤਰ੍ਹਾਂ ਮੁਕਾ ਦੋ ਕਿਤੇ ਸਾਡੀ ਜਾਨ ਸੌਖੀ ਹੋ ਜੇ।
ਜਾਨੀ ਆ ਮੈਂ ਫਿਰ, ਅੱਜ ਹੀ ਜਾਨੀ ਆ।
ਬਹਿ ਜਾਓ, ਚਾਹ ਪੀ ਕੇ ਚੱਲ ਜਿਓ। ਮੈਂ ਸ਼ਰਨ ਨੂੰ ਕਹਿੰਦੀ।
ਨਾ ਚਾਹ ਮੈਨੂੰ ਲੰਘਣ ਡਈ ਐ। ਮੈਂ ਤਾਂ ਗੱਲਾਂ ਸੁਣ ਕੇ ਗੁੱਸਾ ਚੜਨ ਡਿਆ, ਢਿੱਡ ਮੇਰਾ ਸੜਨ ਡਿਆ ਵਾ। ਮੈਂ ਤੇ ਚੰਗਾ ਕੀਤਾ ਸੀ ਤੇ ਹੋ ਮਾੜਾ ਗਿਆ ਵਾ।
ਕਿਤੇ ਕੋਈ ਥੋੜੀ ਬਹੁਤੀ ਸ਼ਰਮ ਕਰੋ, ਵਸਦੀ ਰਸਦੀ ਧੀ ਘਰ ਬਿਠਾਲਤੀ ਤੇ ਅੰਤਰੇ ਤੁਹਾਡਾ ਕਿਹੜੇ ਜੁਗ ਭਲਾ ਹੋਏਗਾ। ਕੱਲ ਨੂੰ ਤੁਹਾਡੀ ਧੀ ਵੀ ਤੁਹਾਨੂੰ ਰੋਏਗੀ ਜਦੋਂ ਕਿਤੇ ਦੂਜੇ ਥਾਂ ਤੇ ਵਿਆਹੋਗੇ ਨਾ, ਤੇ ਕੋਈ ਪਤਾ ਵਾ ਸਾਡੇ ਵਰਗੇ ਹੀ ਮਿਲਨੇ ਸਾਰੇ।
ਹਾਏ ਹਾਏ, ਆ ਬੈਲ ਵੱਜੀ ਆ ਤੇ ਫੇਰ ਪਤਾ ਲੱਗਾ ਵਾ ਵੀ ਫੋਨ ਮੇਰਾ ਬਾਹਰ ਵਾ ਤੇ ਭੇਜਣਾ ਹੀ ਹੁਣੇ ਹੀ। ਹਾਏ ਹਾਏ, ਬੀਜੀ ਨੂੰ ਕੀ ਕੰਮ ਆ ਮੇਰੇ ਨਾਲ? ਪੱਕਾ ਨਾ ਨਵ ਦੇ ਸਹੁਰਿਆਂ ਨੇ ਫੋਨ ਕੀਤਾ ਹੋਣਾ ਵਾ। ਚੱਲ ਚੁੱਕਾਂ ਤੇ ਸਹੀ। ਹੈਲੋ, ਸਤਿ ਸ਼੍ਰੀ ਅਕਾਲ ਬੀਜੀ। ਅ, ਹਾਂਜੀ, ਠੀਕ ਠਾਕ ਜੇ, ਤੁਸੀਂ ਸੁਣਾਓ? ਹਾਂਜੀ ਹਾਂਜੀ, ਅ, ਹਾਂ ਨਹੀਂ ਵਧੀਆ ਸਾਰੇ, ਬਹੁਤ ਵਧੀਆ, ਠੀਕ ਠਾਕ ਆ।
ਨਹੀਂ ਨਹੀਂ, ਕੋਈ ਗੱਲਬਾਤ ਨੀ ਗੀ। ਅੱਛਾ ਅੱਛਾ, ਕੁੜੀ, ਆਹੋ ਕੁੜੀ ਸਾਡੇ ਕੋਲ ਹੀ ਆ। ਹਾਂ, ਕੀ ਆਖਿਆ? ਤੁਹਾਡੇ ਘਰ ਕੁੜੀ ਲੈ ਕੇ ਆਵਾਂ? ਕਾਹਦੇ ਵਾਸਤੇ? ਮੇਰੀ ਸੁਣੋ ਬੀਜੀ ਗੱਲ, ਜਿੰਨਾ ਚਿਰ ਮਾਂ ਪਿਓ ਸਿਰ ਤੇ ਹੋਣ ਨਾ ਤੇ ਬੱਚਿਆਂ ਨੂੰ ਗਾੜੀ ਗੱਲਾਂ ਕਰਨੀ ਡਾਈਦਾ, ਉਹਨਾਂ ਦੀ ਕਾਹਦੀ ਮਰਜ਼ੀ ਆ। ਅੱਛਾ, ਤੇ ਤੁਹਾਨੂੰ ਫਿਰ ਉਹਨਾਂ ਦਾ ਫੋਨ ਆਇਆ ਵਾ ਤੇ ਤੁਸੀਂ ਆਪਣੇ ਘਰ ਸੱਦੋ ਉਹਨਾਂ ਨੂੰ। ਠੀਕ ਆ, ਚੱਲ ਕੋਈ ਗੱਲ ਨਹੀਂ, ਜੋ ਕੁਛ ਹੜਨਾ ਹੋਇਆ ਆਪਾਂ ਵੀ ਦੱਸਾਂਗੇ। ਆਹੋ, ਅਸੀਂ ਵੀ ਧੀ ਵਾਲੇ ਆ। ਹਾਂ, ਮੈਂ ਤਾਂ ਤੁਹਾਨੂੰ ਦੱਸਿਆ ਹੀ ਨਹੀਂ, ਕੋਈ ਗੱਲ ਵੀ ਨਹੀਂ ਦੱਸੀ ਤੁਹਾਨੂੰ ਮੈਂ। ਮੈਂ ਤੇ ਇਹੋ ਕਿਹਾ ਸੀਗਾ ਵੀ ਚੱਲ ਆਪੇ ਗੱਲ ਦੱਬੀ ਰਹੂਗੀ, ਜਦੋਂ ਅਗਲੇ ਨੂੰ ਦੱਬਣ ਡੇ ਤਾਂ ਸਾਨੂੰ ਕੀ ਲੋੜ ਆ ਦੱਬਣ ਦੀ। ਹਾਂ, ਚੱਲ ਕੋਈ ਨਹੀਂ, ਏਦਾਂ ਕਰਦੀ ਆ ਫਿਰ, ਮੈਂ ਆਪਣੇ ਘਰ ਸਲਾਹ ਕਰਨੀ ਹੁੰਦੀ ਆ। ਆਹੋ, ਮੈਂ ਆਪਣੀ ਕੁੜੀ ਨਾਲ ਵੀ ਸਲਾਹ ਕਰਨੀ। ਹਾਂ, ਆਹੋ, ਤੇ ਕੁੜੀ ਦੇ ਪਿਓ ਨਾਲ ਵੀ ਸਲਾਹ ਕਰਨੀ ਆ, ਉਹਦੇ ਭਰਾ ਨਾਲ ਵੀ, ਉਹਦੀ ਭਰਜਾਈ ਨਾਲ ਵੀ। ਮੈਂ ਇਕੱਲੀ ਕਿੱਦਾਂ ਫੈਸਲਾ ਲੈ ਸਕਦੀ ਆ? ਹਾਂਜੀ, ਠੀਕ ਜੇ, ਕੋਈ ਗੱਲ ਨਹੀਂ, ਦੱਸ ਦਾਂਗੀ। ਚੰਗਾ, ਸਤਿ ਸ੍ਰੀ ਅਕਾਲ। ਲੈ ਪਾਤਾ ਨਾ ਪੰਗਾ, ਸੱਦ ਕੇ ਬਹਿ ਗਏ ਸਾਰਿਆਂ ਨੂੰ ਉੱਥੇ। ਕੋਈ ਨੀ, ਮੈਂ ਕਿਹੜੀ ਘੱਟ ਵਾਂ, ਮੈਂ ਵੀ ਨੀ ਕਿਸੇ ਨੂੰ ਵਾਰੇ ਆਉਣ ਦੇਣਾ। ਸੱਦ ਲੈਣ ਜਿਹਨੂੰ ਸੱਦਣਾ ਵਾ। ਹੁਣ ਕੁੜੀ ਪੱਕੀ ਰਵੇ ਨਾ ਮੇਰੀ ਤਾਂ ਵਾ, ਇਹ ਹੁਣ ਪੈਰਾਂ ਤੇ ਰਵੇ, ਥਿਰਕ ਨਾ ਜਾਵੇ ਕਿਤੇ।
ਡੈਡੀ, ਤੁਸੀਂ ਬਹਿ ਰਹੇ ਇੱਥੇ?
ਬਸ ਇਦਾਂ ਹੀ ਯਾਰ, ਬਹਿਣਾ ਕੀ ਆ।
ਤੇ ਮੇਰੀ ਗੱਲ ਸੁਣੋ।
ਹੂੰ।
ਅੱਗੇ ਲੱਗੇ ਤੁਹਾਡੇ ਕੌਣ ਖਲੋਤਾ ਹੈ?
ਇੱਥੇ ਇੱਕ ਖਲੋਣ ਡਿਆ ਵਾ। ਮੈਂ ਇੱਥੇ ਦਸ ਮਿੰਟ ਬਹਿ ਕੇ ਗਿਆ ਆਣ ਕੇ, ਇੱਥੇ ਜਿਹੜਾ ਆਉਂਦਾ ਉਹ ਖਲੋ ਕੇ ਜਾਂਦਾ ਵਾ। ਕਹਿੰਦੇ ਤੁਹਾਨੂੰ ਇਹ ਮੁੰਡੇ ਤੁਹਾਡੇ ਨੂੰ ਪੁਲਿਸ ਵਾਲੇ ਫੜ ਕੇ ਲੈ ਗਏ ਸੀ, ਕੀ ਗੱਲ, ਨਸ਼ੇ ਨੁਸ਼ੇ ਕਰਦਾ ਵਾ?
ਅੱਛਾ।
ਹਿਸਾਬ ਲਾ ਲਾ ਤੂੰ, ਗੱਲ ਵੇਖ ਕਿੱਧਰ ਦੀ ਤੇ ਕਿੱਧਰ ਨੂੰ ਗਈ ਆ।
ਮੈਂ ਵੀ ਸੋਚਾਂ ਵੀ ਕੋਈ ਨਾ ਕੋਈ ਗੱਲ ਤੇ ਹੈਗੀ ਹੈ, ਜਦੋਂ ਹੁਣ ਇੱਥੋਂ ਲੰਘੇ ਆ ਨਾ ਤੇ ਮੇਰੇ ਵਾਲੇ ਵੇਖ ਕੇ ਨਾ ਤੇ ਹੱਸਣ ਡੇ ਸੀ।
ਕੋਈ ਕਹਿੰਦਾ ਤੁਹਾਡੀ ਪਤਾ ਲੱਗਾ ਨੂੰਹ ਹੀ ਚਲ ਗਈ ਆ, ਕੀ ਗੱਲ ਹੋ ਗਈ, ਕੀ ਝਗੜਾ ਪੈ ਗਿਆ ਵਾ?
ਵੇਖ ਲਓ ਡੈਡੀ, ਕਿੰਨੀ ਏਦਾਂ ਬਦਨਾਮੀ ਵਾਲੀ ਗੱਲ ਹੈ।
ਬਦਨਾਮੀ ਪੂਰੀ ਹੋਣ ਡਈ ਆ ਕਿ ਇਹ ਤੋਂ ਹੋਰ ਵੱਧ ਕੀ ਹੋਣਾ ਵਾ?
ਪਤਾ ਨਹੀਂ ਲੋਕਾਂ ਨੂੰ ਚਾਹੀਦਾ ਕੀ ਏ।
ਲੋਕਾਂ ਨੂੰ ਭਾਊ ਇੰਨੀ ਕੁ ਗੱਲ ਲੱਭਣੀ ਚਾਹੀਦੀ ਆ, ਲੋਕ ਏਡੀ ਵੱਡੀ ਕਰ ਦਿੰਦੇ ਆ।
ਇਹ ਨਹੀਂ ਵੇਂਦੇ ਵੀ ਅਗਲੇ ਦੇ ਘਰ ਮੁਸੀਬਤ ਪਈ ਏ।
ਹੁਣ ਸਾਨੂੰ ਤਾਂ ਪਤਾ ਵਾ ਵੀ ਅਸੀਂ ਤਾਂ ਕੋਈ ਮਾੜੀ ਚੰਗੀ ਨਹੀਂ ਕੀਤੀ, ਅਗਲੇ ਸਾਰੇ ਪੰਗੇ ਲੱਲੇ ਤੇ ਆਪੇ ਪੁੱਠਾ ਪਾਤਾ ਸਾਰਾ ਕੰਮ। ਪਰ ਹੁਣ ਪੇਸ਼ ਤੇ ਸਾਡੇ ਆਉਣ ਡਈਆਂ ਨਾ, ਟਕੇ ਟਕੇ ਦੀਆਂ ਗੱਲਾਂ ਕਰਨ ਡਏ ਲੋਕ।
ਡੈਡੀ ਤੁਸੀਂ ਐਵੇਂ ਨਾ ਫਿਕਰ ਨਾ ਕਰਿਆ ਕਰੋ, ਜਦੋਂ ਆਪਾਂ ਸੱਚੇ ਆ ਐਵੇਂ ਆਪਾਂ ਇੰਨਾ ਸੋਚਣਾ ਵਾ। ਤੇ ਨਾਲੇ ਏਦਾਂ ਤੁਸੀਂ ਆਣ ਕੇ ਵਿਆਹ ਨਾ ਕਰੋ, ਤੁਸੀਂ ਆਰਾਮ ਨਾਲ ਘਰੇ ਰਹੋ। ਹਾਂ
ਮੈਂ ਨਾ ਮੈਂ ਤੇ ਇਹ ਵੇਖਣ ਡਿਆ ਵੀ ਜਿਹੜੇ ਬੰਦੇ ਸਾਡੇ ਕੋਲ ਕਈਆਂ ਗੱਲਾਂ ਤੋਂ ਕਾਣੇ ਸੀ ਨਾ, ਜਿਹੜੇ ਨੀਵੀਂ ਪਾ ਕੇ ਲੰਘਦੇ ਸੀ, ਉਹ ਮੈਂ ਨਾ ਏਦਾਂ ਧੌਣ ਤਾਂ ਚੁੱਕ ਚੁੱਕ ਗੱਲਾਂ ਕਰਨ ਡਏ ਆ।
ਕੋਈ ਗੱਲ ਨਹੀਂ, ਚੁੱਕ ਲੈਣ, ਕਿੰਨਾ ਕੁ ਚਿਰ ਆ ਭਲਾ।
ਚਲੋ ਰੱਬ ਨੂੰ ਤਾਂ ਪਤਾ ਹੀ ਹੈ ਨਾ ਕਿ ਅਸੀਂ ਕੋਈ ਵਿੱਚ ਗਲਤ ਤੇ ਨਹੀਂ ਕੰਮ ਕੀਤਾ।
ਆਪ ਜਿੱਦਾਂ ਬੜੇ ਸੱਚੇ ਹੁੰਦੇ ਨੇ। ਆਹੋ, ਬੰਦਾ ਆਪ ਸੱਚਾ ਹੋਣਾ ਚਾਹੀਦਾ, ਲੋਕਾਂ ਦੀ ਕਿਹੜੀ ਗੱਲ ਹੈ।
ਉੱਪਰ ਵਾਲਾ ਤਾਂ ਵੇਖਣ ਹੀ ਡਿਆ ਨਾ।
ਤੇ ਹੋਰ ਚੱਲੀਏ ਫਿਰ ਘਰ ਨੂੰ, ਆ ਜਾਓ।
ਚਲੋ
ਇਹ ਇੱਧਰ ਹੀ ਆ ਜਾਓ, ਮੈਂ ਕੋਈ ਗੱਲ ਕਰਨੀ ਤੁਹਾਡੇ ਨਾਲ।
ਆ ਗਏ ਆ ਗਏ।
ਮੇਰੀ ਸੁਣੋ ਗੱਲ, ਮੈਂ ਤਾਂ ਇਕੱਠੇ ਕੀਤਾ ਵਾ ਤੁਹਾਨੂੰ। ਬੀਜੀ ਦਾ ਫੋਨ ਆਇਆ ਸੀਗਾ ਤੇ ਬੀਜੀ ਦੇ ਘਰ ਨਾ ਕੱਲ ਦਾ ਟਾਈਮ ਰੱਖਿਆ, ਮੁੰਡੇ ਵਾਲਿਆਂ ਵੀ ਉੱਥੇ ਆਉਣਾ ਵਾ ਤੇ ਆਪਾਂ ਵੀ ਜਾਣਾ ਵਾ।
ਅੱਛਾ
ਕਹਿੰਦੇ ਆਪਣੀ ਕੁੜੀ ਲੈ ਕੇ ਆਓ।
ਲੈ ਵੀ ਆਹ ਤੇ ਮੁੰਡਿਆ ਬੜਾ ਵਧੀਆ ਹੋ ਗਿਆ ਜੀ ਵੀ ਜਿਹੜਾ ਉਹਨਾਂ ਨੇ ਫੋਨ ਕਰਤਾ ਵਾ, ਹੈਂ ਕੰਮ
ਹਾਂਜੀ ਹਾਂਜੀ।
ਨਾ ਨਾਲੇ ਮੰਮੀ ਆ ਸਾਰਿਆਂ ਨਾਲੋਂ ਵਧੀਆ ਕਿ ਜਿਹੜੀ ਗੱਲ ਬਹਿ ਕੇ ਹੋ ਜੇ ਨਾ ਉਹੀ ਵਧੀਆ ਵਾ।
ਮੁੱਕਣ ਵਾਲਾ ਬਣੂਗਾ।
ਤੇ ਅਸੀਂ ਤੇ ਚੱਲ ਨਵ ਨੂੰ ਭੇਜਣਾ ਹੀ ਆ ਉੱਥੇ, ਤੇ ਹੌਸਲੇ ਨਾਲ ਤੁਸੀਂ ਵੀ ਗੱਲ ਕਰਿਓ ਉੱਥੇ।
ਚੱਲ ਪੁੱਤ, ਮੈਂ ਕਿਹੜਾ ਨਹੀਂ ਚਾਹੁੰਦੀ ਵੀ ਨਾ ਉਹ ਉੱਥੇ ਜਾਵੇ, ਹੈਂ ਜਾਵੇ, ਚਲੋ ਕੋਈ ਗੱਲ ਨਹੀਂ, ਪਰ ਗੱਲ ਤੇ ਸਾਰੀ ਹੋਣੀ ਆ ਨਾ। ਐਦਾਂ ਕਿੱਦਾਂ ਮੈਂ ਆਪਣੀ ਧੀ ਤੋਰਦਾ, ਅਗਲੇ ਫੇਰ ਹੱਥ ਚੁੱਕਣਗੇ ਉਹਦੇ ਉੱਤੇ, ਹੈਂ ਐਦਾਂ ਥੋੜੀ ਕਰਨਾ ਚਾਹੀਦਾ ਵਾ।
ਉਹ ਮੇਰੀ ਗੱਲ ਸੁਣ ਲਾ, ਕੋਈ ਕਿਸੇ ਨੂੰ ਨਹੀਂ ਮਾਰ ਦਿੰਦਾ। ਪਤਾ ਨੀ ਕਿੱਥੋਂ ਤੇਰੇ ਦਿਮਾਗ 'ਚ ਗਲਤ ਫਹਿਮੀ ਹੈਗੀ ਆ।
ਉਹ ਤੇ ਮੰਮੀ ਛੋਟੀ ਮੋਟੀ ਗੱਲ ਤੇ ਘਰਾਂ 'ਚ ਹੋ ਜਾਂਦੀ ਆ।
ਉਹ ਚੱਲ ਡੈਡੀ, ਇੰਨਾ ਸ਼ੁਕਰ ਆ ਕਿ ਉਹਨਾਂ ਨੇ ਫੋਨ ਕੀਤਾ ਵਾ।
ਉਹ ਯਾਰ ਇਹੋ ਤੇ ਗੱਲ ਵਾ।
ਨਹੀਂ ਹੁਣ ਮੇਰੀ ਗੱਲ ਸੁਣੋ, ਹੁਣ ਇਹੋ ਹੀ ਆ, ਆਪਣੇ ਆਪ ਵਿਆਹ ਕਰਵਾ ਲਿਆ ਇਹਨੇ, ਅਜੇ ਤੱਕ ਹੱਥ ਚੁੱਕਿਆ ਕਦੀ ਆਪਾਂ ਇੱਥੇ, ਹੈਂ? ਉਹਨੂੰ ਤੇ ਆਪਾਂ ਆਪ ਤੋਰਿਆ ਸੀਗਾ।
ਮੇਰੀ ਗੱਲ ਸੁਣ ਲਾ, ਉਹਦੀ ਗੱਲ ਛੱਡ, ਜਿਹੜੀ ਗੱਲ ਚੱਲਣ ਡਈ ਆ ਨਾ, ਹੁਣ ਮੌਕਾ ਹੱਥ ਆਇਆ ਤੇ ਮੌਕਾ ਜਾਣ ਨਾ ਦਿਓ, ਠੀਕ ਆ? ਜਾ ਕੇ ਤੇ ਗੱਲ ਨਿਬੇੜ ਕੇ ਤੇ ਕੁੜੀ ਨੂੰ ਆਪਣੇ ਘਰ ਭੱਲ ਗਏ ਹੁੰਦੇ।
ਤੇ ਨਾਲੇ ਮੰਮੀ ਜੋ ਤੁਸੀਂ ਚਾਹੁੰਦੇ ਹੋ ਤੇ ਹੋ ਗਿਆ ਨਾ, ਉਹ ਆਪੇ ਨੀਵੇਂ ਹੋ ਗਏ ਆ ਤੁਹਾਡੇ ਅੱਗੇ। ਹੈਂ, ਜਿਹੜੇ ਅਗਲੇ ਵਿਚਾਰੇ ਇੰਨੀ ਬੇਇੱਜ਼ਤੀ ਕਰਕੇ ਵੀ ਅਗਲਿਆਂ ਨੇ ਫੋਨ ਤੇ ਵਿਚੋਲਣ ਨੂੰ ਕਿਹਾ ਵੀ।
ਅਮਨ ਪੁੱਤ ਮੇਰੀ ਗੱਲ ਸੁਣ ਲਾ, ਨੀਵੇਂ ਨਾਵਾਂ ਅੱਜ ਕੱਲ ਕੋਈ ਨੀ ਗਾ ਹੁੰਦਾ। ਇੰਨਾ ਚੰਗਾ ਵਾ ਵੀ ਅਪ- ਆਪਣੀ ਧੀ ਭੈਣ ਦਾ ਘਰ ਵਸਾਉਣਾ ਚਾਹੀਦਾ, ਜਾਣਨਾ ਨਹੀਂ ਚਾਹੀਦਾ। ਇਹਦੇ ਤੇ ਪਾਣੀ ਕੀ ਇਹਦੇ ਦਿਮਾਗ ਨੂੰ ਹੋਇਆ ਇਹਦੇ ਨੂੰ।
ਉਹੀ ਗੱਲ ਡੈਡੀ ਮੈਂ ਕਹਿਣ ਡਈ ਆ ਮੰਮੀ ਨੂੰ।
ਉਹ ਨਾਲੇ ਮੰਮੀ ਕਿੰਨਾ ਕੁ ਚਿਰ ਘਰ ਬਿਠਾ ਸਰਨਾ ਵਾ।
ਕੀ ਗੱਲ ਆ?
ਬਹਿ ਜਾਓ, ਦੱਸਣੀ।
ਹੂੰ
ਤਾਈ ਜੀ ਨੂੰ ਕੀਤਾ ਸੀ ਮੈਂ ਕੱਲ ਫੋਨ ਤੇ ਅੱਜ ਆਈ ਸੀ।
ਅੱਛਾ ਅੱਛਾ।
ਮੈਂ ਸਾਰਾ ਕੁਝ ਦੱਸਿਆ।
ਆਹੋ।
ਤਾਈ ਤੇ ਲਾਵੇ ਕੰਨਾਂ ਨੂੰ ਹੱਥ ਵੀ ਇੰਨਾ ਕੁਛ ਹੋ ਗਿਆ ਤੇ ਮੈਨੂੰ ਤਾਂ ਤੁਸੀਂ ਦੱਸਿਆ ਨੀ।
ਹੂੰ
ਮੈਂ ਵੀ ਹੁਣ ਇਹਨੂੰ ਤਾਈ ਤੈਨੂੰ ਘੜੀ ਘੜੀ ਕੀ ਦੱਸਦੇ, ਜਦੋਂ ਸਾਡੇ ਤਾਂ ਆਪਣੇ ਘਰ 'ਚ ਵਕਤ ਪਿਆ।
ਕਹਿਣਾ ਸੀ ਬਹੁਤ ਮਾੜੇ ਬੰਦੇ ਲੱਭ ਕੇ ਦਿੱਤੇ।
ਸਾਰਾ ਕੁਛ ਹੀ ਦੱਸਿਆ ਮੈਂ ਤੇ ਕੋਈ ਕਸਰ ਨਹੀਂ ਛੱਡੀ।
ਹੂੰ
ਓਦਾਂ ਮੈਂ ਉਹਨੂੰ ਇਹ ਵੀ ਗੱਲ ਕਹਿਤੀ ਵੀ ਇੱਕ ਵਾਰੀ ਆਪ ਫੋਨ ਕਰ, ਭਾਈ ਉਹਨਾਂ ਦੇ ਘਰ ਜਾ ਤੇ ਸਾਡਾ ਕਿਸੇ ਤਰ੍ਹਾਂ ਕਿਸੇ ਪਾਸੇ ਲਾ ਦੇ,
ਆ ਕਰੇ ਸਾਨੂੰ ਬਹਾਲ ਇਕੱਠਿਆਂ,
ਵੀ ਸਾਡੀ ਹੁਣ ਰਿਸ਼ਤੇਦਾਰੀ ਰਹਿਣ ਵਾਲਾ ਕੰਮ ਤਾਂ ਰਿਹਾ ਨੀ।
ਗੱਲ ਤੇ ਮੁਕਾਈਏ ਇਹਨਾਂ ਨਾਲ।
ਤੇ ਹੋਰ ਆਂਦੀ ਤੇ ਹੈ ਵਾ।
ਨਾ ਮੈਂ ਕਿਹੜੀ ਦੋਖਣ ਵਾਂ, ਮੈਂ ਨਹੀਂ ਚਾਹੁੰਦੀ ਮੇਰੀ ਧੀ ਦਾ ਘਰ ਵਸੇ ਹੈ। ਹੁਣ ਅਗਲਿਆਂ ਨੇ ਕੀਤਾ ਜੋ ਕੀਤਾ, ਪਹਿਲ ਤਾਂ ਉਹਨਾਂ ਨੇ ਕਰ ਛੱਡੀ, ਆਪਾਂ ਕੀ ਕੀਤਾ? ਹੁਣ ਗੱਲ ਹੰਨੇ ਜਾਂ ਬੰਨੇ ਕਰਨੀ ਆ ਬਸ। ਹੁਣ ਕੱਲ ਜਾਣਾ ਵਾ ਨਾ ਤੇ ਫੈਸਲਾ ਮੁਕਾ ਕੇ ਆਉਣਾ ਵਾ। ਰੋਜ਼ ਦਾ ਅੰਤਰਾ, ਕਦੀ ਕੋਈ ਚੱਕਰ ਕਦੀ ਕੋਈ ਚੱਕਰ।
ਮੇਰੀ ਗੱਲ ਸੁਣ ਲਾ, ਜੇ ਉੱਥੇ ਜਾ ਕੇ ਬਹੁਤੀ ਜ਼ਬਾਨ ਚਲਾਈ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਤੁਸੀਂ ਮੈਨੂੰ ਏਦਾਂ ਹੀ ਦਾਬੇ ਮਾਰਦੇ ਰਹੋ ਚੰਗਾ, ਚੰਗਾ ਨਾ ਸੋਚਿਓ ਕਦੀ ਵੀ।
ਦਾਬੇ ਮਾਰਦੇ ਰਹਿ ਇੱਥੇ। ਪਤਾ ਵਾ ਨਾ ਜ਼ਬਾਨ ਤੇਰੀ ਰਹਿਣੀ ਹੈ ਨੀਗੀ।
ਚੰਗਾ ਵੜ ਦੋ ਮੇਰੀ ਜ਼ੁਬਾਨ ਜਿਹੜੀ ਬੋਲਾਂ ਹੀ ਨਾ।
ਬਣਿਆ
ਚਲੋ ਡੈਡੀ, ਤੁਸੀਂ ਆਪਣੇ ਘਰ ਨਾਲ ਲੜਾਈ ਪਾਓ, ਉੱਥੇ ਜਾ ਕੇ ਮਸਲਾ ਹੱਲ ਕਰੋ ਪਹਿਲਾਂ।
ਹੁਣ ਕਿੱਦਾਂ ਫਿਰ ਖੜਨਾ ਨਵ ਨੂੰ ਨਾਲ, ਤੂੰ ਦੱਸ ਮੁੰਡਿਆ।
ਤੇ ਤਾਈ ਜੀ ਨੇ ਦੁਬਾਰਾ ਮੈਨੂੰ ਫੋਨ ਲਾਇਆ ਉਹਨਾਂ ਨਾਲ ਗੱਲ ਕਰਕੇ।
ਅੱਛਾ।
ਉਹ ਕਹਿੰਦੀ ਵੀ ਮੈਂ ਉਹਨਾਂ ਨੂੰ ਦਿੱਤਾ ਟਾਈਮ ਵੀ ਕੱਲ ਦਾ, ਵੀ ਕੱਲ ਨੂੰ ਕਿਤੇ ਬਹਿ ਕੇ ਤੇ ਗੱਲ ਮੁਕਾਈਏ।
ਹੂੰ
ਹੁਣ ਮੈਨੂੰ ਦੱਸ ਦੋ, ਕੱਲ ਨੂੰ ਨਾ ਆਖਿਓ ਵੀ ਜਨਾਨੀਆਂ ਵਾਲੀ ਮੱਤ ਵਰਤੀ, ਜੋ ਵੀ ਕਰਨਾ ਨਾ ਕਰ ਲਓ।
ਨਹੀਂ ਚੰਗਾ ਵਾ, ਚਲੋ ਸਾਰੇ ਆਮੋ ਸਾਹਮਣੇ ਬਹਿਣ। ਪਹਿਲਾਂ ਤੇ ਚਲੋ ਇਹ ਆ ਵੀ ਉਹਨਾਂ ਨੂੰ ਪੁੱਛਾਂਗੇ ਵੀ ਉੱਥੇ ਤੇ ਚਲੋ ਜੋ ਗੱਲ ਹੈਗੀ ਸੀ ਥਾਣੇ, ਉੱਥੇ ਅਸੀਂ ਕੀ ਤੁਹਾਨੂੰ ਗੱਲ ਕਰਨੀ ਸੀ, ਉੱਥੋਂ ਤੇ ਜੱਬ ਨਿਬੇੜ ਕੇ ਆਏ ਘਰ, ਤੇ ਤੁਸੀਂ ਦੱਸੋ ਵੀ ਸਾਡੇ ਨਾਲ ਇਹ ਕੰਮ ਕੀਤਾ ਕਿਉਂ ਆ। ਤੇ ਅਗਲੀ ਗੱਲ ਇਹ ਆ ਵੀ ਉੱਥੇ ਕੁੜੀ ਵੀ ਆਊਗੀ, ਨਾਲੇ ਕੁੜੀ ਨੂੰ ਵੀ ਪੁੱਛਾਂਗੇ ਵੀ ਕੁੜੀਏ ਤੂੰ ਦੱਸ ਵੀ ਤੈਨੂੰ ਕੋਈ ਤੰਗੀ ਕਿਸੇ ਗੱਲ ਦੀ,
ਤਾਈ ਆਂਦੀ ਮੈਂ ਪੁੱਛਿਆ ਕਿ ਵੀ ਪੁੱਤ ਤੂੰ ਜਿੰਨਾ ਚਿਰ ਵੀ ਵਿਆਹੀ ਰਹੀ ਤੈਨੂੰ ਕੋਈ ਤੰਗੀ ਆਈ ਉੱਥੇ?
ਠੀਕ ਆ ਕਿ ਨਹੀਂ? ਨਾਲੇ ਪਿੰਦਰ ਵੀ ਉਹਦੇ ਨਾਲ ਗੱਲ ਕਰੂਗਾ।
ਹਾਂ
ਜੇ ਗੱਲ ਨਿਬੜਨੀ ਆ ਤੇ ਆਮੋ ਸਾਹਮਣੇ ਤਾਂ ਹੋਈ ਇੱਕ ਵਾਰੀ।
ਤੇ ਹੋਰ ਆਮ ਤਰ੍ਹਾਂ ਲੋਕਾਂ ਦੇ ਘਰਾਂ 'ਚ ਤਮਾਸ਼ਾ, ਲੋਕੀ ਸਾਰੇ ਕੰਧਾਂ ਤੇ ਚੜ੍ਹ ਚੜ੍ਹ ਵੇਖਣ ਡਏ ਨੇ।
ਕਿਉਂ ਪਿੰਦਰ?
ਆਹ ਕੋਈ ਨਹੀਂ, ਵੇਖ ਲਓ ਤੁਸੀਂ ਸਿਆਣੇ ਹੋ।
ਬਾਹਰ ਸਾਨੂੰ ਕੋਈ ਗੱਲ ਨਹੀਂ ਕਰਨ ਦੇਣ ਡਿਆ। ਪਿੰਡ 'ਚ ਜਿਹੜਾ ਮਿਲਦਾ ਉਹੀ ਤੁਹਾਨੂੰ ਪੁਲਿਸ ਫੜ ਕੇ ਲਿਆ ਗਈ, ਤੁਹਾਡੀ ਨੂੰਹ ਚੱਲ ਗਈ, ਪਿੰਦਰ ਨੂੰ ਖੜਨਾ ਸੀ, ਸੰਨੀ ਨੂੰ ਕੋ ਲੈ ਗਏ, ਸੰਨੀ ਨਸ਼ੇ ਖਾਂਦਾ।
ਮੰਮੀ ਖੜਨਾ ਤੇ ਪੈਣਾ ਹੀ ਆ, ਨਾਲੇ ਉਹਦੇ ਬਾਰੇ ਤੇ ਸਾਰੀ ਉੱਥੇ ਗੱਲ ਹੋਣੀ ਆ, ਤੇ ਨਾਲੇ ਜੇ ਉਹ ਆਖਣਗੇ ਤੇ ਉਹਨਾਂ ਦੇ ਨਾਲ ਹੀ ਉਹਨੂੰ ਭੇਜ ਦਾਂਗੇ ਵੀ ਇੱਥੇ ਲਿਆ ਕੇ ਕੀ ਕਰਨਾ ਫਿਰ ਉਹਨੂੰ।
ਮੁੰਡਿਆ ਹਾਂ ਤੇਰੀ ਗੱਲ ਬਹੁਤ ਮੈਨੂੰ ਚੰਗੀ ਲੱਗੀ ਹੈ, ਇਸ ਤਰ੍ਹਾਂ ਹੀ ਕਰਾਂਗੇ।
ਆਹੋ ਇਹ ਤੇ ਬੜਾ ਸਿਆਣਾ ਵਾ, ਸਭ ਤੋਂ ਪਹਿਲਾਂ ਹੀ ਸੋਚੀ ਬੈਠਾ ਵਾ ਵੀ ਭੈਣ ਨੂੰ ਦਵਾ ਦਵਾ ਕੱਢ ਦਵਾਂ ਕੰਨੋਂ ਫੜ ਕੇ। ਹੈ ਹੁਣ ਫੈਸਲਾ ਕੋਈ ਕਰਨਾ ਵਾ ਫੇਰ ਘੱਲਣਾ ਵਾ, ਏਦਾਂ ਨੀ ਘੱਲਣਾ। ਕੋਈ ਗੱਲ ਹੋ ਵੀ ਜਾਊਗੀ ਨਾ ਆਪਣੇ ਘਰ ਲੈ ਕੇ ਆਵਾਂਗੇ ਪਹਿਲਾਂ ਕੁੜੀ ਨੂੰ, ਕੱਪੜਾ ਲੀੜਾ ਨੀ ਕੋਈ ਨਾਲ ਦੇਣਾ, ਏਦਾਂ ਹੀ ਕੰਨੋਂ ਫੜ ਕੇ ਤੋਰ ਦੇਣੀ ਆ। ਵੱਡਾ ਸਿਆਣਾ।
ਤੇ ਮੇਰੀ ਗੱਲ ਸੁਣ, ਤੇ ਲੀੜਾ ਕੱਪੜਾ ਮੁੜ ਕੇ ਬਾਅਦ ਚ ਨਾ ਜਾਊ ਮਗਰ ਉੱਥੇ ਹੈ? ਅਸੀਂ ਕਿਹੜਾ ਉੱਥੇ ਨਵੇਂ ਜਾਣਾ ਵਾ, ਉਹੀ ਗੱਲਾਂ ਕਰੀ ਜਾਂਦੀਆਂ ਫਿਰ ਤੇਰਾ ਹੋਇਆ ਤੇਰਾ ਦਿਮਾਗ ਖਰਾਬ ਤੇਰਾ
ਤੁਸੀਂ ਨਾ ਕੁੜੀ ਨੂੰ ਧੱਕਾ ਮਾਰਨ ਦੀ ਕੋਸ਼ਿਸ਼ ਨਾ ਕਰੋ, ਤੁਹਾਨੂੰ ਦੱਸਦਾ ਮੈਂ।
ਮਾਰਦੀ ਇੱਥੇ।
ਆਹੋ ਧੀ ਆ ਸਾਡੀ, ਨਾਲੇ ਸਾਡੇ ਘਰੋਂ ਲੈ ਕੇ ਜਾਣਗੇ ਅਗਲੇ, ਠੀਕ ਆ ਨਾ?
ਚੱਲ ਮੰਮੀ, ਘਰੋਂ ਲੈ ਕੇ ਜਾਣਗੇ, ਕੋਈ ਨਹੀਂ, ਅਸੀਂ ਏਦਾਂ ਹੀ ਕਰ ਲਾਂਗੇ। ਬਸ ਤੁਸੀਂ ਗੱਲ ਉੱਥੇ ਨਿਬੇੜ ਕੇ ਆਉਣੀ ਆ ਹੁਣ।
ਉਹ ਨਾਲੇ ਡੈਡੀ ਜੇ ਉੱਥੇ ਝੁਕਣਾ ਵੀ ਪਊਗਾ ਨਾ ਤੇ ਕੋਈ ਨਹੀਂ, ਅਸੀਂ ਉੱਥੇ ਝੁਕ ਜਾਂਗੇ। ਚਲੋ ਸਾਡਾ ਵੀ ਕੁੜੀ ਦਾ ਘਰ ਵਸ ਜਾਊਗਾ ਫੇਰ।
ਉਹ ਪੁੱਤ
ਹੈਂ
ਉਹ ਪੁੱਤ ਅਸੀਂ ਤੇ ਮੈਂ ਤੇ ਤੁਹਾਨੂੰ ਸਾਰੀਆਂ ਗੱਲਾਂ ਤੁਹਾਡੀਆਂ ਸਾਰੀਆਂ ਨਾਲ ਸਹਿਮਤ ਹਾਂ, ਠੀਕ ਨੀ? ਤੇ ਪਰ ਨਾ ਜੇ ਕਲੇਸ਼ ਪਿਆ ਤੇ ਇਹ ਜਨਾਨੀ ਨੇ ਪਾਉਣਾ ਹੀ।
ਤੁਸੀਂ ਦੋਵਾਂ ਨੇ ਝੁਕਣਾ ਵਾ ਨਾ ਝੁਕ ਲਿਓ, ਮੈਂ ਤੇ ਨਹੀਂ ਜੇ ਝੁਕਣਾ, ਤੇ ਨਾ ਮੇਰੇ ਕੋ ਆਸ ਹੀ ਕਰਿਓ ਕੋਈ। ਲੱਗੀ ਆ ਨਾ ਸਮਝ?
ਜੇ ਹਾਂ ਜੇ ਹਾਂ ਕੰਮ ਕਰਨੇ ਨਾ ਤੇ ਫਿਰ ਘਰੋਂ ਨਾ ਜਾ, ਬੇੜਾ ਗਰਕ ਕਰ ਲੱਗੀ ਸਾਰੀ ਕੀਤੀ ਕਤਰੀ ਦਾ
ਐਵੇਂ ਨਾ ਮੈਨੂੰ ਕਿਉਂ ਉੱਥੇ ਮਾਫੀ ਮੰਗ। ਘਰੋਂ ਨਾ ਜਾ, ਜਾਣਾ ਤਾਂ ਹੁਣ ਪੈਣਾ ਹੀ ਆ।
ਤੇ ਜੇ
ਕਰਦੀ ਕੀ ਫਿਰਦੀ ਏ।
ਮੰਮੀ, ਏਦਾਂ ਕਰੋ, ਤੁਸੀਂ ਚੁੱਪ ਹੀ ਰਹੋ, ਆਪੇ ਉਹ ਗੱਲ ਕਰ ਲੈਣਗੇ।
ਤੇ ਜੇ ਡੈਡੀ ਨਹੀਂ ਨਾ ਘੱਲਣਾ ਤੇ ਫਿਰ ਫੈਸਲਾ ਕਰਨ ਦਾ ਉੱਥੇ ਕੀ ਫਾਇਦਾ, ਫਿਰ ਬੈਠੇ ਰਹੋ ਚੁੱਪ ਕਰਕੇ।
ਉਹੋ ਤੇ ਗੱਲ ਆ, ਫਿਰ ਫੇਰ ਖਾਣ ਜਾਣਾ ਫਿਰ ਉੱਥੇ।
ਉਹਨਾਂ ਨੇ ਸੱਦਿਆ ਵਾ, ਜਾਣਾ ਤਾਂ ਹੁਣ ਪੈਣਾ ਜੇ, ਠੀਕ ਆ ਨਾ? ਕੋਈ ਗੱਲ ਨੀ, ਆਮੋ ਸਾਹਮਣੇ ਬਹਿ ਕੇ ਗੱਲ ਹੋ ਜਾਣੀ ਆ, ਆਪੇ ਪਤਾ ਲੱਗ ਜਾਣਾ ਉਹ ਕੀ ਚਾਹੁੰਦੇ ਆ। ਤੇ ਜੇ ਨਾ ਨਾ ਆਪਾਂ ਗਏ ਤੇ ਅਗਲਿਆਂ ਨੇ ਕਹਿਣਾ ਵੀ ਡਰ ਗਏ ਆ, ਠੀਕ ਆ?
ਗੱਲਾਂ ਮਾਰਦੇ ਆ।
ਤੇ ਸੰਨੀ ਨਸ਼ੇ ਵੇਚਦਾ ਵਾ ਜਿਹੜਾ, ਇਹਨੂੰ ਲੈ ਕੇ ਫੜ ਕੇ ਹੈਂ। ਹੁਣ ਉਹਨਾਂ ਨੂੰ ਕਿਹੜਾ ਦੱਸੇ ਵੀ ਪਿੰਦਰ ਤੇ ਘਰ ਨਹੀਂ ਸੀ, ਤੇ ਜਿਹੜਾ ਕਾਬੂ ਆਇਆ ਅਗਲੇ ਲੈ ਗਏ। ਪੁਲਿਸ ਵਾਲੇ ਛੱਡਦੇ ਆ? ਪੁਲਿਸ ਵਾਲੇ ਤੇ ਇਹ ਹੁੰਦਾ ਵੀ ਜਿਹੜਾ ਨਹੀਂ ਘਰ ਲੱਭਾ ਉਹ ਬਾਅਦ ਚ ਸਹੀ, ਤੇ ਜਿਹੜਾ ਗਾੜੀਓਂ ਟੱਕਰਿਆ ਤਾਂ ਉਹਨੂੰ ਫੜ ਕੇ ਅਗਲੇ ਲੈ ਜਾਂਦੇ ਆ ਵੀ ਆਪੇ ਆਉਣਗੇ ਮਗਰ।
ਮੈਂ ਤੇ ਫਿਰ ਪੁੱਛੇ ਨਾ, ਸ਼ਰਮ ਦੀ ਮਾਰੀ ਬਾਹਰ ਨਹੀਂ ਨਿਕਲਦੀ ਤੇ ਲੋਕਾਂ ਨੇ ਮੈਨੂੰ ਪੁੱਛਣਾ ਤੇ ਮੈਂ ਕੀ ਕਵਾਂਗੀ।
ਕਹਿਣਾ ਕੀ ਆ, ਸਾਰੇ ਲੋਕਾਂ ਨੂੰ ਪਤਾ ਵਾ।
ਦੂਰ ਦੂਰ ਸੁਣੀ ਦੀਆਂ ਸੀ, ਆਪਣੇ ਘਰ ਹੀ ਆ ਗਈ।
ਐਡੇ ਮਾੜੇ ਨਿਕਲੇ ਆ। ਮੈਂ ਤਾਂ ਨਾ ਇਹਨਾਂ ਨੇ ਜੱਬ ਨਿਬੇੜੋ, ਸਾਰਾ ਸਿਆਪਾ ਨਿਬੇੜੋ, ਜੋ ਲੇਖ ਲਿਖਾ ਕਰਨਾ ਕਰੋ।
ਬਾਕੀ ਪੁੱਤ ਹੁਣ ਤੂੰ ਦੱਸ, ਫਿਰ ਨਾ ਆਖੀ ਵੀ ਮੇਰੇ ਮਾਂ ਪਿਓ ਨੇ ਆਹ ਫੈਸਲਾ ਲੈ ਲਿਆ। ਜੋ ਤੂੰ ਕਹੇਂਗਾ ਆਪਾਂ ਉਹ ਹੀ ਸੁਣਾਂਗੇ।
ਨਹੀਂ ਮੰਮੀ, ਤੁਸੀਂ ਸਿਆਣੇ ਹੋ, ਉਹਨਾਂ ਕੋ ਕੰਮ ਕੀਤਾ ਸੀ, ਏਦਾਂ ਕਰਦਾ ਕਿ ਭਲਾ?
ਆਹ ਕੋਈ ਰਿਸ਼ਤੇਦਾਰੀ ਵਾਲੀ ਗੱਲ ਵਾ?
ਜੇ ਕੋਈ ਗੱਲ ਹੈਗੀ ਬੰਦਾ ਬਹਿ ਕੇ ਕਰ ਲੈਂਦਾ ਏ, ਹੁਣ ਵੀ ਤੇ ਬਹਿਣਾ ਹੀ ਹੈ ਨਾ।
ਨ- ਨਾਲੇ ਜਦੋਂ ਇੱਥੋਂ ਤੱਕ ਗੱਲਾਂ ਪਹੁੰਚ ਜਾਣ ਫਿਰ ਰਿਸ਼ਤੇਦਾਰੀਆਂ ਨਹੀਂ ਰਹਿੰਦੀਆਂ ਹੁੰਦੀਆਂ। ਜਦੋਂ ਇੱਕ
ਹੁਣ ਕੋਈ ਸਾਨੂੰ ਗੱਲਾਂ ਕਰੇਗਾ, ਕੁਝ ਇਹਨਾਂ ਨੂੰ ਵੀ ਕਰਦੇ ਹੋਣਗੇ।
ਜਦੋਂ ਸਾਡੀ ਉਹਨਾਂ ਬੇਇੱਜ਼ਤੀ ਕਰਤੀ ਤੇ ਰਿਸ਼ਤੇਦਾਰੀ ਕਾਹਦੀ ਰਹਿ ਗਈ?
ਗੱਲ ਤੇ ਡੈਡੀ ਤੁਹਾਡੀ ਠੀਕ ਆ, ਪਰ ਇਹ ਹੈ ਵੀ ਜਦੋਂ ਵੀ ਆਪਾਂ ਬਹਿਣਾ ਜਾਂ ਕੱਲ ਨੂੰ ਜਾਂ ਕਿਸੇ ਦਿਨ ਵੀ, ਤੇ ਆਪਾਂ ਪਹਿਲਾਂ ਨਾ ਗੱਲ ਕਰਾਂਗੇ। ਉੱਥੇ ਨਵਦੀਪ ਨੇ ਵੀ ਆਉਣਾ ਵਾ, ਉਹਨੂੰ ਪੁੱਛਾਂਗੇ ਪਹਿਲਾਂ ਵੀ ਤੇਰੇ ਨਾਲ ਕੀ ਇਹੀ ਕੀਤਾ।
ਆਹੋ ਇਹ ਤੇ ਹੈ ਹੀ ਆ, ਆਮੋ ਸਾਹਮਣੇ ਹੋਵਾਂਗੇ ਤੇ ਪਤਾ ਲੱਗੂ।
ਨਾਲੇ ਦੱਸੇਗੀ ਤੇ ਕਿੰਨਾ ਕੁ ਇਹਨੂੰ ਕੁੱਟਿਆ ਮਾਰਿਆ ਸੀ।
ਉਹ ਤੇ ਇੱਥੇ ਆਈ ਹੈ ਨੀ ਗੀ ਹੁਣ, ਤੇ ਨਾ ਸਾਡੀ ਉਹਦੇ ਨਾਲ ਗੱਲ ਹੋਈ ਏ। ਹੁਣ ਜਦੋਂ ਆਏਗੀ ਸਾਰਾ ਕੁਝ ਪਤਾ ਲੱਗੇਗਾ ਤੇ ਫਿਰ ਵੇਖਾਂਗੇ ਕੀ ਕਰਨਾ ਆਪਾਂ।
ਪੁੱਤ ਜਿਹੜੀਆਂ ਕੁੜੀਆਂ ਹੁੰਦੀਆਂ ਉਹ ਮਾਂ ਪਿਓ ਦੀ ਮੰਨਦੀਆਂ ਹੁੰਦੀਆਂ, ਉਹ ਸਹੁਰਿਆਂ ਦੀ ਨਹੀਂ ਮੰਨਦੀਆਂ ਹੁੰਦੀਆਂ।
ਪਰ ਮੰਮੀ ਉਹ ਮੰਮੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਬੰਦੇ ਦਾ ਆਪਣਾ ਵੀ ਦਿਮਾਗ ਕੰਮ ਕਰਨਾ ਚਾਹੀਦਾ।
ਪੁੱਤ ਇੰਨਾ ਕੁਛ ਹੋ ਗਿਆ, ਉਹਨੂੰ ਨਹੀਂ ਪਤਾ ਉਹਦੀ ਮਾਂ ਕੀ ਕੁਛ ਕਰਨ ਡਈ।
ਨਾਲੇ ਉਹਨੇ ਤੇ ਇੱਕ ਫੋਨ ਤੱਕ ਨਹੀਂ ਕੀਤਾ ਉਦੋਂ ਦਾ।
ਫੇਰ ਸਾਰਾ ਕਸੂਰ ਕੁੜੀ ਦਾ ਵੀ ਹੈਗਾ ਵਾ, ਇਹ ਨਾ ਤੂੰ ਕਹਿ। ਜੇ ਕੁੜੀ ਕਹਿੰਦੀ ਨਾ ਵੀ ਆਹ ਕੰਮ ਨਹੀਂ ਹੋਣ ਦੇਣਾ ਤੇ ਕਦੀ ਨਹੀਂ ਹੋਣਾ। ਕੁੜੀ ਦੇ ਵੀ ਢਿੱਡ 'ਚ ਇਹ ਗੱਲਾਂ ਹੋਣਗੀਆਂ। ਮੈਂ ਤਾਂ ਕਹਿੰਦੀ ਚੰਗੀ ਨਹੀਂ ਲੱਗਦੀ ਵੀ ਆਪਣੇ ਘਰ ਵੀ ਸਾਡੇ ਧੀਆਂ ਹੈਗੀਆਂ ਨੇ।
ਰਲ ਮਿਲ ਕੇ ਤੇ ਸਾਰਾ ਕੰਮ ਖਰਾਬ ਕਰਤਾ।
ਨਹੀਂ ਆ ਵਧੀਆ ਵਾ, ਤੁਸੀਂ ਇੱਥੇ ਬੈਠੇ ਨਾ ਫੋਨ ਵੇਂਦੇ ਰਿਹਾ ਕਰੋ, ਬਾਹਰ ਕੀ ਹੁੰਦਾ ਵਾ ਵੀ ਖਬਰਸਾਰ ਲੈ ਲਿਆ ਕਰੋ।
ਕੀ ਹੋ ਗਿਆ ਬਾਹਰ ਹੁਣ?
ਹੋਣਾ ਕੀ ਆ, ਪਹਿਲਾਂ ਤਾਈ ਆਈ ਸੀਗੀ, ਬਥੇਰਾ ਬੋਲ ਕੇ ਗਈ ਆ, ਪਤਾ ਨਹੀਂ ਕੀ ਆਂਦੀ ਸੀ, ਮੈਨੂੰ ਤਾਂ ਸੁਣਿਆ ਨੀ ਗਾ ਅੰਦਰ।
ਹੂੰ।
ਤੇ ਹੁਣ ਤਿੰਨੇ ਜਾਣੇ ਬਾਹਰ ਬੈਠੇ ਪਤਾ ਨਹੀਂ ਕੀ ਸਲਾਹਾਂ ਡਈ ਉਹ ਕਰਨ। ਉਦੋਂ ਤੁਹਾਨੂੰ ਫੜਾਤਾ ਤੇ ਹੁਣ ਬਾਹਰ ਬੈਠੇ ਸਲਾਹਾਂ ਕਰਦੇ ਆ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਇਹਨਾਂ ਨੂੰ ਪੁੱਛ ਲਈਏ ਕੁਛ?
ਆਹੋ ਸਹੀ ਗੱਲ ਵਾ, ਵੈਸੇ ਕੰਮ ਇਹਨਾਂ ਦੇ ਰਹੇ ਇਦਾਂ ਦੇ ਹੀ। ਉਦੋਂ ਜਿੱਦਣ ਆਈ ਸੀ ਪੁਲਿਸ ਤੇ ਉਦੋਂ ਕਹਿ ਦਿੰਦੇ ਆ ਵੀ ਸਾਡਾ ਨੀ ਇਹਦੇ ਨਾਲ ਕੋਈ ਲੈਣ ਦੇਣ।
ਹੁਣ ਫੇਰ ਜੇ ਕੋਈ ਗੱਲਬਾਤ ਹੋ ਗਈ ਨਾ, ਇਹਨਾਂ ਤੁਹਾਨੂੰ ਫਸਾ ਦੇਣਾ ਜੇ, ਆ ਫੇਰ ਇਹਨਾਂ ਨੇ ਚੰਗੇ ਰਹਿ ਜਾਣਾ ਵਾ।
ਕਿਉਂ ਮੈਨੂੰ ਕਿਉਂ ਫਸਾ ਦੇਣਾ ਵਾ? ਅਸੀਂ ਜੁੱਤੀਆਂ ਖਾਣ ਨੂੰ ਹੀ ਆ।
ਤੇ ਹੋਰ ਕੀ ਆ, ਆਪ ਸਾਰੇ ਗੱਲਾਂ ਕਰਦੇ ਰਹਿੰਦੇ ਆ, ਹੁਣ ਪਤਾ ਨੀ ਲੱਗਦਾ ਕੀ ਕਰਦੇ ਆ ਕੀ ਨਹੀਂ, ਨਾ ਕੁਛ ਦੱਸਦੇ ਆ।
ਆਹ ਕੋਈ ਨੀ,
ਛਿੱਤਰ ਖਾਣ ਨੂੰ ਮੁੜ ਕੇ ਅਸੀਂ ਬੈਠੇ ਰਹਿੰਦੇ ਆ।
ਕੋਈ ਨੀ ਲੱਗ ਜਾਂਦਾ ਪਤਾ ਕੀ ਸਲਾਹ ਕੀਤੀ ਆ।
ਲੱਗ ਜਾਂਦਾ ਵਾ, ਤੁਹਾਨੂੰ ਪੁੱਛਣਾ ਕਿਸੇ ਨੇ ਜਾਂ ਦੱਸਣਾ ਵਾ?
ਆਹ ਕੋਈ ਲੱਗ ਹੀ ਜਾਣਾ, ਘਰੇ ਲ- ਹੋਣੀ ਆ ਜੋ ਹੋਣੀ ਆ।
ਉਹ ਦਿਨ ਫੜਾਤਾ ਸੀ ਨਾ ਵੀ ਲੈ ਜਾ ਕੋਈ ਨਹੀਂ ਇਹਨੂੰ, ਇਹ ਸਾਰੀ ਚਾਲ ਹੀ ਇਹਨਾਂ ਦੀ। ਹੁਣ ਆਪ ਬੈਠੇ ਸਲਾਹਾਂ ਡਏ ਆ ਕਰਨ।
ਮੈਂ ਕਿਹਾ ਸਲਾਹਾਂ ਕਰਨ ਕੀ ਡੇ ਆ, ਪਤਾ ਨੀ ਕੁਛ।
ਮੈਨੂੰ ਕੀ ਪਤਾ ਵਾ, ਮੈਨੂੰ ਮਾਤਾ ਤਾਰੀ ਖਲੋਣ ਦਿੰਦੀ ਆ ਉੱਥੇ, ਉਹ ਤੇ ਪਹਿਲਾਂ ਭਜਾ ਦਿੰਦੀ ਆ ਵੀ ਇਹਨੂੰ ਪਤਾ ਨਾ ਲੱਗੇ ਕੁਛ।